ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜੇ ਕਿ ਵਿਆਨਾ ਕਾਂਗਰਸ ਵਾਲਾ ਟੌਪਿਕ ਕਰਾਂਗੇ। ਵਿਆਨਾ ਕਾਂਗਰਸ 1815, ਇਸ ਦੀਆਂ ਕੀ ਸ਼ਰਤਾਂ ਸੀ, ਕਿ ਇਹਦੇ ਜਿਹੜੇ ਕਿ ਕਿਹੜੇ ਕਿਹੜੇ ਸਮੱਸਿਆ ਸੀ, ਇਹਨਾਂ ਨੂੰ ਸੁਲਝਾਉਣ ਲਈ ਕੀ ਕੀ ਕਿਹੜੇ ਕਿਹੜੇ ਸਮੱਸਿਆ ਜਿਨ੍ਹਾਂ ਨੂੰ ਸੁਲਝਾਉਣ ਲਈ ਵਿਆਨਾ ਕਾਂਗਰਸ ਬੁਲਾਈ ਗਈ ਸੀ, ਜਾਂ ਇਸ ਦੇ ਕੀ ਕਾਰਨ ਸੀ, ਵਿਆਨਾ ਕਾਂਗਰਸ ਦੇ ਕੀ ਪ੍ਰਭਾਵ ਸੀ, ਇਹਨਾਂ ਸਾਰਿਆਂ ਦੇ ਆਨਸਰ ਕਰਾਂਗੇ ਆਪਾਂ ਇੱਕੋ ਆ, ਠੀਕ ਹੈ। ਜਾਂ ਇਹਦੇ ਕੀ ਧਾਰਾਵਾਂ ਸੀ, ਕੀ ਉਦੇਸ਼ ਸੀ, ਸੰਧੀ ਮਹੱਤਤਾ ਜਾਂ ਇਹਦੇ ਕੀ ਸਿਧਾਂਤ ਸੀ, ਇਹ ਸਾਰਾ ਆਪਾਂ ਟੌਪਿਕ ਕਰਾਂਗੇ, ਠੀਕ ਹੈ। ਹਾਂਜੀ, ਪਹਿਲਾਂ ਇੰਟਰੋਡਕਸ਼ਨ, ਆਰੰਭ। ਵਿਆਨਾ ਕਾਂਗਰਸ ਦਾ ਜਿਹੜਾ ਇਜਲਾਸ ਆ, ਸਮਾਗਮ ਆ, 14 ਸਤੰਬਰ 1814 ਈਸਵੀ ਦੇ ਵਿੱਚ ਸ਼ੁਰੂ ਹੋਇਆ ਅਤੇ ਇਹ ਸੰਮੇਲਨ 9 ਜੂਨ 1815 ਤੱਕ ਚੱਲਿਆ। ਇਸ ਦੇ ਵਿੱਚ ਯੂਰਪ ਦੇ ਵੱਖ-ਵੱਖ ਦੇਸ਼ਾਂ ਦੇ 90 ਰਾਜਾਂ ਅਤੇ 63 ਜਿਹੜੇ ਪ੍ਰਤੀਨਿਧੀ ਸੀ ਉਹ ਸ਼ਾਮਲ ਹੋਏ ਸੀ। ਇਸ ਤੋਂ ਇਲਾਵਾ ਅਨੇਕਾਂ ਪੱਤਰਕਾਰ, ਵਿਗਿਆਨਿਕ, ਅਧਿਆਪਕ, ਸੈਨਾਪਤੀ ਇਹਨਾਂ ਨੇ ਵੀ ਇਸ ਸਮਾਰੋਹ ਦੇ ਵਿੱਚ ਭਾਗ ਲੈਣ ਲਈ ਵਿਆਨਾ ਦੇ ਵਿੱਚ ਪਹੁੰਚੇ, ਠੀਕ ਹੈ। ਵੈਸੇ ਤਾਂ ਇਸ ਸੰਮੇਲਨ ਦੇ ਵਿੱਚ ਟਰਕੀ ਨੂੰ ਛੱਡ ਕੇ ਬਾਕੀ ਸਾਰੇ ਦੇਸ਼ਾਂ ਦੇ ਜਿਹੜੇ ਪ੍ਰਤੀਨਿਧੀ ਸੀ ਉਹ ਸ਼ਾਮਲ ਹੋਏ, ਪਰੰਤੂ ਕਾਂਗਰਸ ਦੇ ਸਾਰੇ ਮਹੱਤਵਪੂਰਨ ਫੈਸਲੇ ਚਾਰ ਮਹਾਨ ਸ਼ਕਤੀਆਂ ਦੇ ਪ੍ਰਤੀਨਿਧੀਆਂ ਨੇ ਕੀਤੇ ਸੀ। ਇਹ ਸੀ ਆਸਟਰੀਆ ਦਾ ਚਾਂਸਲਰ ਅਤੇ ਵਿਦੇਸ਼ ਮੰਤਰੀ ਮੈਟਰਨਿਕ, ਇੰਗਲੈਂਡ ਦਾ ਵਿਦੇਸ਼ ਮੰਤਰੀ ਕੈਸਲੇਰੇ, ਪ੍ਰਸ਼ੀਆ ਦਾ ਸ਼ਾਸਕ ਫਰੈਡਰਿਕ ਵਿਲੀਅਮ ਤੀਜਾ, ਰੂਸ ਦਾ ਸ਼ਾਸਕ ਅਲੈਗਜ਼ੈਂਡਰ ਪਹਿਲਾ। ਫਰਾਂਸ ਦੇ ਰਾਜਨੀਤੀਵਾਨਾਂ ਤਲੇਰਾ ਨੂੰ ਵੀ ਇਸ ਸੰਮੇਲਨ ਦੇ ਮਹੱਤਵਪੂਰਨ ਫੈਸਲਿਆਂ ਵਿੱਚ ਭਾਗ ਲੈਣ ਦਾ ਮੌਕਾ ਮਿਲਿਆ ਅਤੇ ਉਸਨੇ ਹਾਰੇ ਹੋਏ ਦੇਸ਼ਾਂ ਦੀ ਪ੍ਰਤੀਨਿਧਤਾ ਕੀਤੀ। ਅੱਗੇ ਸਮੱਸਿਆਵਾਂ ਕੀ ਸੀ? ਹਾਂਜੀ, ਵਿਆਨਾ ਕਾਂਗਰਸ ਦੇ ਸਾਹਮਣੇ ਕਿਹੜੀਆਂ ਕਿਹੜੀਆਂ ਸਮੱਸਿਆਵਾਂ ਸੀ, ਕਿਹੜੇ ਕਿਹੜੇ ਪ੍ਰੋਬਲਮ ਸੀ ਜਿਨ੍ਹਾਂ ਨੂੰ ਹੱਲ ਕਰਨ ਦੇ ਲਈ ਇਹ ਬੁਲਾਈ ਗਈ ਸੀ? ਤਾਂ ਫਸਟ ਸੀ ਕਿ ਨਪੋਲੀਅਨ ਨੇ ਆਪਣੇ ਯੁੱਧਾਂ ਦੇ ਦੌਰਾਨ ਯੂਰਪ ਦੇ ਮਾਨਚਿੱਤਰ ਨੂੰ ਕਾਫੀ ਬਦਲ ਦਿੱਤਾ ਸੀ, ਮੈਪ ਨੂੰ, ਅਤੇ ਵਿਆਨਾ ਕਾਂਗਰਸ ਦੇ ਸਾਹਮਣੇ ਹੁਣ ਸਮੱਸਿਆ ਇਹ ਸੀ ਕਿ ਨਪੋਲੀਅਨ ਦੇ ਸਾਮਰਾਜ ਦੇ ਨਸ਼ਟ ਹੋਣ 'ਤੇ ਯੂਰਪ ਦਾ ਦੁਬਾਰਾ ਨਿਰਮਾਣ ਕਿਸ ਤਰ੍ਹਾਂ ਕੀਤਾ ਜਾਵੇ। ਦੂਜਾ ਸੀ ਕਾਂਗਰਸ ਦੇ ਸਾਹਮਣੇ ਦੂਜੀ ਸਮੱਸਿਆ ਮਹਾਂਦੀਪ ਦੇ ਵਿੱਚ ਸ਼ਾਂਤੀ ਸਥਾਪਿਤ ਕਰਨਾ ਅਤੇ ਉਹਨੂੰ ਬਣਾਏ ਰੱਖਣ ਦੀ ਸੀ, ਅਤੇ ਇਸ ਸੰਬੰਧ ਵਿੱਚ ਉਸਨੇ ਅਜਿਹੇ ਕਦਮ ਚੁੱਕਣੇ ਸੀ ਕਿ ਫਰਾਂਸ ਫਿਰ ਤੋਂ ਯੂਰਪ ਦੀ ਸ਼ਾਂਤੀ ਨੂੰ ਭੰਗ ਨਾ ਕਰ ਸਕੇ। ਤੀਜਾ ਸੀ, ਬਿਨਾਂ ਸ਼ੱਕ 1815 ਈਸਵੀ ਦੇ ਤੱਕ ਫਰਾਂਸ ਦੀ ਰਾਜ ਕ੍ਰਾਂਤੀ ਸਮਾਪਤ ਹੋ ਚੁੱਕੀ ਸੀ ਅਤੇ ਨਪੋਲੀਅਨ ਦਾ ਵੀ ਪਤਨ ਹੋ ਚੁੱਕਿਆ ਸੀ, ਪਰੰਤੂ ਸਮਾਨਤਾ, ਸੁਤੰਤਰਤਾ, ਭਾਈਚਾਰੇ ਦੇ ਸਿਧਾਂਤਾਂ ਦਾ ਪ੍ਰਚਾਰ ਹੋਣ ਨਾਲ ਇਟਲੀ, ਜਰਮਨੀ, ਸਪੇਨ, ਆਸਟਰੀਆ ਆਦਿ ਸਾਰੇ ਦੇਸ਼ਾਂ ਦੇ ਨਾਗਰਿਕ ਲੋਕਤੰਤਰੀ ਸ਼ਾਸਨ ਵਿਵਸਥਾ ਦੀ ਸਥਾਪਨਾ ਲਈ ਉਤਾਵਲੇ ਸੀ, ਉਤਸੁਕ ਸੀ। ਚੌਥਾ ਸੀ, ਫਰਾਂਸ ਦੀ ਰਾਜ ਕ੍ਰਾਂਤੀ ਦੇ ਦੌਰਾਨ ਕੈਥੋਲਿਕ ਚਰਚ ਨੂੰ ਭਾਰੀ ਸੱਟ ਪਹੁੰਚੀ ਸੀ। ਨਪੋਲੀਅਨ ਨੇ ਤਾਂ ਚਰਚ ਨੂੰ ਇੱਕ ਸਧਾਰਨ ਸੰਸਥਾ ਬਣਾ ਦਿੱਤਾ ਸੀ। ਧਾਰਮਿਕ ਅਦਾਲਤਾਂ ਵੀ ਬੰਦ ਕਰ ਦਿੱਤੀਆਂ ਗਈਆਂ ਸੀ, ਕਿਉਂਕਿ ਕਾਂਗਰਸ ਦੇ ਪ੍ਰਤੀਨਿਧੀ ਯੂਰਪ ਦੇ ਵਿੱਚ ਫਿਰ ਤੋਂ ਨਿਰਪੱਖ ਸ਼ਾਸਨ ਦੀ ਵਿਵਸਥਾ ਕਰਨਾ ਚਾਹੁੰਦੇ ਸੀ। ਇਸ ਲਈ ਉਸਦੇ ਸਮਰਥਕ ਕੈਥੋਲਿਕ ਚਰਚ ਦੀ ਸ਼ਕਤੀ ਨੂੰ ਦੁਬਾਰਾ ਸਥਾਪਿਤ ਕਰਨਾ ਵੀ ਜ਼ਰੂਰੀ ਸੀ। ਉਦੇਸ਼ ਕੀ ਸੀ? ਹਾਂਜੀ, ਫਸਟ ਸੀ ਵਿਆਨਾ ਕਾਂਗਰਸ ਦਾ ਪਹਿਲਾ ਉਦੇਸ਼ ਮੁੱਖ ਯੂਰਪ ਦੇ ਵਿੱਚ ਸ਼ਾਂਤੀ ਸਥਾਪਿਤ ਕਰਨਾ ਸੀ। ਦੂਜਾ, ਯੂਰਪੀ ਮਹਾਂਦੀਪ ਦੀ ਸ਼ਾਂਤੀ ਨੂੰ ਭੰਗ ਹੋਣ ਤੋਂ ਬਚਾਉਣ ਲਈ ਫਰਾਂਸ ਦੇ ਇਰਦ ਗਿਰਦ ਸ਼ਕਤੀਸ਼ਾਲੀ ਰਾਜਾਂ ਦੀ ਸਥਾਪਨਾ ਕਰਨਾ ਸੀ। ਥਰਡ ਸੀ ਵਿਆਨਾ ਕਾਂਗਰਸ ਦਾ ਤੀਜਾ ਉਦੇਸ਼ ਸਮਾਨਤਾ, ਸੁਤੰਤਰਤਾ, ਭਾਈਬੰਦੀ ਇਹਨਾਂ ਕ੍ਰਾਂਤੀਕਾਰੀ ਸਿਧਾਂਤਾਂ ਦੇ ਪ੍ਰਭਾਵ ਤੋਂ ਯੂਰਪੀ ਮਹਾਂਦੀਪ ਨੂੰ ਸੁਰੱਖਿਅਤ ਰੱਖਣਾ ਸੀ। ਚੌਥਾ, ਜਿਨ੍ਹਾਂ ਦੇਸ਼ਾਂ ਨੇ ਨਪੋਲੀਅਨ ਦਾ ਸਾਥ ਦਿੱਤਾ ਸੀ, ਉਹਨਾਂ ਦੇਸ਼ਾਂ ਦੇ ਵਿਰੁੱਧ ਉਚਿਤ ਕਾਰਵਾਈ ਕਰਕੇ ਉਹਨਾਂ ਨੂੰ ਦੰਡ ਦੇਣਾ। ਸਿਧਾਂਤ ਕੀ ਸੀ? ਉਚਿਤ ਅਧਿਕਾਰ ਦਾ ਸਿਧਾਂਤ। ਕਾਂਗਰਸ ਦੇ ਸਾਰੇ ਮੈਂਬਰ ਇਸ ਗੱਲ 'ਤੇ ਸਹਿਮਤ ਹੋਏ ਕਿ ਯੂਰਪ ਦੀਆਂ ਰਾਜ ਗੱਦੀਆਂ 'ਤੇ ਦੁਬਾਰਾ ਉਹਨਾਂ ਰਾਜਵੰਸ਼ਾਂ ਦਾ ਹੀ ਸ਼ਾਸਨ ਸਥਾਪਿਤ ਕੀਤਾ ਜਾਵੇ ਜੋ 1789 ਦੇ ਵਿੱਚ ਸ਼ਾਸਨ ਕਰਦੇ ਸੀ। ਕਾਂਗਰਸ ਦੀ ਰਾਜ ਕ੍ਰਾਂਤੀ ਦੇ ਕਾਰਨ ਰਾਜਾ ਦੇ ਦੇਵੀ ਅਧਿਕਾਰਾਂ ਦਾ ਮਹੱਤਵ ਸਮਾਪਤ ਹੋ ਗਿਆ ਸੀ। ਇਸ ਲਈ ਵੀ ਉਚਿਤ ਅਧਿਕਾਰ ਦੇ ਸਿਧਾਂਤ ਨੂੰ ਖੁਸ਼ੀ ਸਹਿਤ ਅਪਣਾਇਆ ਗਿਆ। ਤਦ ਬਾਅਦ ਦੇ ਵਿੱਚ ਇਸ ਸਿਧਾਂਤ ਦੇ ਅਨੁਸਾਰ ਫਰਾਂਸ, ਸਪੇਨ, ਨੈਪਲਸ ਦੇ ਰਾਜਗੱਦੀਆਂ 'ਤੇ ਬੁਰਬੋਂ ਵੰਸ਼ ਦੇ ਸ਼ਾਸਕ ਬੈਠੇ ਅਤੇ ਸਾਰਡੀਨੀਆ ਵਿੱਚ ਸੇਵਾਏ ਰਾਜਵੰਸ਼ ਦਾ ਅਧਿਕਾਰ ਪੱਕਾ ਹੋਇਆ ਅਤੇ ਸੈਕਸਨੀ ਵਿੱਚ ਸਥਾਨਕੀ ਰਾਜਵੰਸ਼ ਨੂੰ ਸ਼ਾਸਨ ਕਰਨ ਦਾ ਸੁਭਾਗ ਮਿਲਿਆ। ਇਸੇ ਤਰ੍ਹਾਂ ਮੱਧ ਯੂਰਪ ਦੇ ਕਈ ਰਾਜਾਂ ਵਿੱਚ ਹੈਪਸਬਰਗ ਵੰਸ਼ ਦੇ ਰਾਜਕੁਮਾਰ ਸ਼ਾਸਨ ਕਰਨ ਲੱਗੇ। ਦੂਜਾ ਸੀ ਜੇਤੂ ਦੇਸ਼ਾਂ ਨੂੰ ਇਨਾਮ। ਇੰਗਲੈਂਡ, ਆਸਟਰੀਆ, ਪ੍ਰਸ਼ੀਆ ਅਤੇ ਰੂਸ, ਇਹਨਾਂ ਦੇਸ਼ਾਂ ਨੇ ਨੈਪੋਲੀਅਨ ਨੂੰ ਹਰਾਉਣ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਆ ਸੀ। ਅਜਿਹੇ ਦੇਸ਼ ਆਪਣੇ ਸੇਵਾਵਾਂ ਦੇ ਬਦਲੇ ਵਿੱਚ ਇਨਾਮ ਦੀ ਇੱਛਾ ਰੱਖਦੇ ਸੀ ਅਤੇ ਉਹਨਾਂ ਦੀ ਇਹ ਵੀ ਇੱਛਾ ਸੀ ਕਿ ਅਜਿਹੇ ਦੇਸ਼ਾਂ ਨੂੰ ਜੋ ਨੈਪੋਲੀਅਨ ਦੇ ਨਾਲ ਮਿਲ ਕੇ ਉਹਨਾਂ ਦੇ ਵਿਰੁੱਧ ਲੜੇ ਸੀ, ਦੰਡ ਦਿੱਤੇ ਜਾਣ। ਅਤੇ ਇਸੇ ਸਿਧਾਂਤ ਦਾ ਪਾਲਣ ਕਰਦੇ ਹੋਏ ਪ੍ਰਸ਼ੀਆ ਨੂੰ ਰਾਈਨਲੈਂਡ ਦੇ ਪ੍ਰਾਂਤ ਅਤੇ ਸੈਕਸੋਨੀ ਦਾ ਕਾਫੀ ਵੱਡਾ ਹਿੱਸਾ ਦਿੱਤਾ ਗਿਆ ਸੀ। ਆਸਟਰੀਆ ਨੂੰ ਉੱਤਰੀ ਇਟਲੀ ਦੇ ਵਿੱਚ ਲੰਬਾਰਡੀ ਅਤੇ ਵੈਨੇਸ਼ੀਆ ਦਾ ਸ਼ਾਸਨ ਅਧਿਕਾਰ ਮਿਲ ਗਿਆ। ਇੰਗਲੈਂਡ ਦੇ ਕੋਲ ਉਸਦੇ ਜਿੱਤੇ ਹੋਏ ਕਾਫੀ ਜਿਹੜੇ ਪ੍ਰਦੇਸ਼ ਸੀ, ਉਹ ਰਹਿਣ ਦਿੱਤੇ ਗਏ। ਇਸ ਤੋਂ ਇਲਾਵਾ ਜਿਨ੍ਹਾਂ ਦੇਸ਼ਾਂ ਨੂੰ ਜੇਤੂ ਸ਼ਕਤੀਆਂ ਦੇ ਨਾਲ ਯੁੱਧ ਲੜਨ ਦੇ ਕਾਰਨ ਦੰਡ ਦਿੱਤੇ ਗਏ ਸੀ, ਉਹ ਸੀ ਬੈਲਜੀਅਮ, ਡੈਨਮਾਰਕ, ਪੋਲੈਂਡ, ਲੁਬਾਂਡਰੀ ਅਤੇ ਵੈਨੇਸ਼ੀਆ। ਥਰਡ ਸੀ ਸ਼ਕਤੀ ਸੰਤੁਲਨ ਦਾ ਸਿਧਾਂਤ। ਇਕੱਠੇ ਹੋਏ ਰਾਜਨੀਤੀਵਾਨਾਂ ਦਾ ਇਹ ਵਿਚਾਰ ਸੀ ਕਿ ਨਵੀਂ ਰਾਜ ਵਿਵਸਥਾ ਵਿੱਚ ਇਸ ਢੰਗ ਨਾਲ ਕੀਤੀ ਜਾਵੇ ਕਿ ਯੂਰਪ ਦਾ ਕੋਈ ਵੀ ਦੇਸ਼ ਅਗਲੇ ਸਾਲਾਂ ਦੇ ਵਿੱਚ ਇੰਨਾ ਸ਼ਕਤੀਸ਼ਾਲੀ ਨਾ ਹੋ ਸਕੇ ਕਿ ਉਹ ਦੂਜੇ ਦੇਸ਼ਾਂ ਦੇ ਲਈ ਖਤਰਾ ਬਣ ਜਾਵੇ। ਸਪਸ਼ਟ ਤੌਰ 'ਤੇ ਇਸ ਸਿਧਾਂਤ ਦਾ ਮੁੱਖ ਉਦੇਸ਼ ਯੂਰਪ ਦੇ ਵਿੱਚ ਸ਼ਾਂਤੀ ਬਣਾ ਕੇ ਰੱਖਣਾ ਸੀ। ਜੇਕਰ ਵਿਆਨਾ ਦੀ ਸੰਧੀ ਨੂੰ ਧਿਆਨ ਦੇ ਨਾਲ ਪਰਖਿਆ ਜਾਵੇ ਤਾਂ ਅਸੀਂ ਪਾਵਾਂਗੇ ਕਿ ਸ਼ਕਤੀ ਸੰਤੁਲਨ ਦਾ ਸਿਧਾਂਤ ਸਭ ਤੋਂ ਮਹੱਤਵਪੂਰਨ ਸਿਧਾਂਤ ਸੀ। ਨਿਰਣਾਇਕਾਂ ਨੇ ਸ਼ਕਤੀ ਸੰਤੁਲਨ ਦੇ ਲਈ ਫਰਾਂਸ ਦੀ ਸ਼ਕਤੀ ਨੂੰ ਕਮਜ਼ੋਰ ਨਾ ਹੋਣ ਦਿੱਤਾ ਤੇ ਕਈ ਰਾਜਾਂ ਦੇ ਸੰਬੰਧ ਵਿੱਚ ਉਚਿਤ ਅਧਿਕਾਰ ਦੇ ਸਿਧਾਂਤਾਂ ਦੀ ਨਿੰਦਿਆ ਕੀਤੀ। ਵਿਆਨਾ ਕਾਂਗਰਸ ਦੇ ਫੈਸਲੇ, ਪੋਲੈਂਡ ਤੇ ਸੈਕਸੋਨੀ। ਹਾਂਜੀ, ਭਾਵੇਂ ਕਾਂਗਰਸ ਵਿੱਚ ਸ਼ਾਮਲ ਰਾਜਨੀਤੀਵਾਨ ਬੜੇ ਚਲਾਕ ਸੀ, ਫਿਰ ਵੀ ਉਹਨਾਂ ਨੂੰ ਕੁਝ ਸਮੇਂ ਲਈ ਪੋਲੈਂਡ ਤੇ ਸੈਕਸੋਨੀ ਦੀ ਸਮੱਸਿਆ ਦਾ ਪਰੇਸ਼ਾਨ ਕੀਤਾ। ਰੂਸ ਪੋਲੈਂਡ 'ਤੇ ਅਧਿਕਾਰ ਕਰਨਾ ਚਾਹੁੰਦਾ ਸੀ, ਜਦਕਿ ਪ੍ਰਸ਼ੀਆ ਸੈਕਸੋਨੀ ਨੂੰ ਆਪਣੇ ਕਬਜ਼ੇ ਵਿੱਚ ਲੈਣ ਦਾ ਇੱਛੁਕ ਸੀ। ਪਰੰਤੂ ਇਹਨਾਂ ਦੋਨਾਂ ਦੇਸ਼ਾਂ ਦਾ ਯੂਰਪ ਦੇ ਮਾਨਚਿੱਤਰ ਤੋਂ ਗਾਇਬ ਹੋ ਜਾਣਾ ਆਸਟਰੀਆ ਅਤੇ ਫਰਾਂਸ ਦੇ ਹਿੱਤ ਦੇ ਵਿੱਚ ਨਹੀਂ ਸੀ।
ਇਸ ਵਿਸ਼ੇ 'ਤੇ ਕਾਂਗਰਸ ਦੇ ਵਿੱਚ ਵਾਦ ਵਿਵਾਦ ਦੇ ਦੌਰਾਨ ਤਣਾਅ ਪੈਦਾ ਹੋ ਗਿਆ ਤੇ ਅਜਿਹਾ ਦਿਖਾਈ ਦਿੰਦਾ ਸੀ ਕਿ ਵਿਰੋਧੀ ਗੁੱਟਾਂ ਵਿੱਚ ਯੁੱਧ ਛਿੜ ਜਾਊਗਾ। ਪਰੰਤੂ ਫਰਾਂਸ ਦੇ ਰਾਜਨੀਤੀਵਾਨ ਤੇਲੇਰਾ ਨੇ ਇਸ ਸੰਕਟ ਦੇ ਵਿੱਚ ਆਪਣੀ ਰਾਜਨੀਤਿਕ ਯੋਗਤਾ ਦਾ ਸਬੂਤ ਦਿੱਤਾ, ਜਿਸ ਨਾਲ ਦੋਹਾਂ ਪੱਖਾਂ ਵਿੱਚ ਸਮਝੌਤਾ ਹੋ ਗਿਆ। ਅੱਗੇ ਹੈਗਾ ਫਰਾਂਸ। ਫਰਾਂਸ ਦੇ ਨਾਲ ਪੈਰਿਸ ਦੀ ਸੰਧੀ ਕੀਤੀ ਗਈ। ਨਵੰਬਰ 1815 ਦੇ ਵਿੱਚ ਹੋਈ ਸੰਧੀ ਦੀਆਂ ਸ਼ਰਤਾਂ ਬੜੀਆਂ ਸਖਤ ਸੀ। ਸੰਧੀ ਦੇ ਅਨੁਸਾਰ ਫਰਾਂਸ ਦੀ ਪੂਰਬੀ ਸੀਮਾ ਉੱਥੇ ਹੀ ਨਿਸ਼ਚਿਤ ਹੋਈ ਜਿੱਥੇ 1790 ਦੇ ਵਿੱਚ ਸੀ। ਦੂਜਾ, ਫਰਾਂਸ ਨੇ 70 ਕਰੋੜ ਫਰੈਂਕ ਦੀ ਧਨ ਰਾਸ਼ੀ ਯੁੱਧ ਦੀ ਨੁਕਸਾਨ ਪੂਰਤੀ ਦੇ ਰੂਪ ਦੇ ਵਿੱਚ 5 ਸਾਲਾਂ ਦੇ ਅੰਦਰ ਦੇਣੀ ਸੀ। ਤੀਜਾ, ਜੇਤੂ ਦੇਸ਼ਾਂ ਦੇ 1,50,000 ਸੈਨਿਕ 3 ਸਾਲਾਂ ਤੋਂ 5 ਸਾਲ ਤੱਕ ਫਰਾਂਸ ਦੀ ਭੂਮੀ 'ਤੇ ਰਹਿਣੇ ਸਨ ਤੇ ਉਹਨਾਂ ਦਾ ਸਾਰਾ ਖਰਚਾ ਫਰਾਂਸ ਨੇ ਦੇਣਾ ਸੀ। ਚੌਥਾ, ਫਰਾਂਸ ਨੇ ਉਹ ਸਭ ਕਲਾਕ੍ਰਿਤੀਆਂ ਵਾਪਸ ਕਰਨੀਆਂ ਸੀ ਜੋ ਨੈਪੋਲੀਅਨ ਦੇ ਯੁੱਧਾਂ ਦੇ ਦੌਰਾਨ ਖੋਹੀਆਂ ਸੀ। ਅੱਗੇ ਹੈਗਾ ਥਰਡ, ਹਾਂਜੀ, ਨੀਦਰਲੈਂਡ। ਫਰਾਂਸ ਦੇ ਉੱਤਰ ਦੇ ਵਿੱਚ ਕੰਟਰੋਲ ਰੱਖਣ ਲਈ ਨੀਦਰਲੈਂਡ ਨਾਂ ਦਾ ਇੱਕ ਨਵਾਂ ਰਾਜ ਸਥਾਪਿਤ ਕੀਤਾ ਗਿਆ। ਇਸ ਨਵੇਂ ਰਾਜ ਦੇ ਵਿੱਚ ਹਾਲੈਂਡ ਤੇ ਬੈਲਜੀਅਮ ਦੇ ਪ੍ਰਦੇਸ਼ ਸ਼ਾਮਿਲ ਕੀਤੇ ਗਏ। ਓਰੇਂਜ ਰਾਜਵੰਸ਼ ਦੇ ਰਾਜਕੁਮਾਰ ਨੂੰ ਵਿਲੀਅਮ ਪਹਿਲੇ ਦਾ ਨਾਂ ਦੇ ਕੇ ਨੀਦਰਲੈਂਡ ਦਾ ਸ਼ਾਸਕ ਬਣਾ ਦਿੱਤਾ ਗਿਆ। ਅੱਗੇ ਪ੍ਰਸ਼ੀਆ। ਪੂਰਬ ਦੇ ਵਿੱਚ ਫਰਾਂਸ 'ਤੇ ਕੰਟਰੋਲ ਰੱਖਣ ਦੇ ਅਤੇ ਪ੍ਰਸ਼ੀਆ ਨੂੰ ਉਸ ਦੀਆਂ ਸੇਵਾਵਾਂ ਦਾ ਇਨਾਮ ਦੇਣ ਹੇਤੁ ਉਸ ਨੂੰ ਇੱਕ ਸ਼ਕਤੀਸ਼ਾਲੀ ਰਾਜ ਬਣਾ ਦਿੱਤਾ ਗਿਆ। ਉਸ ਨੂੰ ਰਾਈਨ ਨਦੀ ਦਾ ਪੱਛਮੀ ਪ੍ਰਦੇਸ਼ ਤੇ ਸੈਕਸਨੀ ਦਾ ਕਾਫੀ ਵੱਡਾ ਭਾਗ ਦਿੱਤਾ ਗਿਆ। ਇਸ ਤੋਂ ਇਲਾਵਾ ਪੋਲੈਂਡ, ਪਾਮਰੇਨੀਆ ਦਾ ਕੁਝ ਪ੍ਰਦੇਸ਼ ਵੀ ਪ੍ਰਸ਼ੀਆ ਨੂੰ ਪ੍ਰਾਪਤ ਹੋਇਆ। ਜਰਮਨੀ। ਫਰਾਂਸ ਦੀ ਰਾਜ ਕਰਨ ਤੋਂ ਪਹਿਲਾਂ ਜਰਮਨੀ ਵਿੱਚ 360 ਛੋਟੇ ਰਾਜ ਸੀ। ਨੈਪੋਲੀਅਨ ਦੇ ਹਮਲਿਆਂ ਦੇ ਦੌਰਾਨ ਉਹਨਾਂ ਵਿੱਚ ਬੜੀ ਉਥਲ-ਪੁਥਲ ਹੋਈ ਸੀ। ਵਿਆਨਾ ਕਾਂਗਰਸ ਨੇ ਹੁਣ 39 ਜਰਮਨ ਰਾਜਾਂ ਦਾ ਇੱਕ ਨਵਾਂ ਰਾਜ ਸੰਘ ਸਥਾਪਿਤ ਕੀਤਾ। ਇਸ ਸੰਘ ਵਿੱਚ ਪ੍ਰਸ਼ੀਆ ਤੇ ਆਸਟਰੀਆ ਵੀ ਸ਼ਾਮਲ ਸੀ। ਇਸ ਦੀ ਕੇਂਦਰੀ ਸਭਾ ਨੂੰ ਡਾਈਟ ਦਾ ਨਾਂ ਦਿੱਤਾ ਗਿਆ ਤੇ ਆਸਟਰੀਆ ਨੂੰ ਇਸ ਸੰਘ ਦਾ ਪ੍ਰਧਾਨ ਬਣਾਇਆ ਗਿਆ। ਹਾਂਜੀ, ਅੱਗੇ ਹੈਗਾ ਇਟਲੀ। ਇਟਲੀ ਪ੍ਰਾਇਦੀਪ ਵਿੱਚ ਬਹੁਤ ਸਾਰੇ ਸ਼ਾਸਕ ਦੁਬਾਰਾ ਆਪਣੇ ਰਾਜ ਗੱਦੀਆਂ 'ਤੇ ਬੈਠੇ। ਪੋਪ ਦਾ ਰਾਜ ਵੀ ਇਸਦੇ ਅਧਿਕਾਰ ਦੇ ਵਿੱਚ ਆ ਗਿਆ, ਕਿਉਂਕਿ ਟਸਕਨੀ, ਪਰਮਾ ਤੇ ਮੋਡੇਨਾ ਵਿੱਚ ਆਸਟਰੀਆ ਰਾਜਵੰਸ਼ ਨਾਲ ਸੰਬੰਧ ਰੱਖਣ ਵਾਲੇ ਰਾਜਕੁਮਾਰ ਸ਼ਾਸਕ ਬਣੇ। ਇਸ ਲਈ ਆਸਟਰੀਆ ਦਾ ਇਟਲੀ ਪ੍ਰਾਇਦੀਪ ਦੇ ਵਿੱਚ ਪ੍ਰਭਾਵ ਵਧਿਆ। ਪਰੰਤੂ ਨੈਪਲਸ ਤੇ ਸਿਸਲੀ ਵਿੱਚ ਬੁਰਬੋ ਵੰਸ਼ ਦੇ ਸ਼ਾਸਕ ਫਰਡੀਨੈਂਡ ਚੌਥੇ ਦਾ ਰਾਜ ਸਥਾਪਿਤ ਹੋਇਆ। ਪੀਡਮਾਂਟ ਨੂੰ ਨੀਸ ਤੇ ਜਨੇਵਾ ਦੇ ਪ੍ਰਦੇਸ਼ ਸੌਂਪ ਕੇ ਫਰਾਂਸ ਦੇ ਦੱਖਣ ਪੂਰਬ ਦੇ ਵਿੱਚ ਸ਼ਕਤੀਸ਼ਾਲੀ ਰਾਜ ਕਾਇਮ ਕਰ ਦਿੱਤਾ ਗਿਆ। ਅੱਗੇ ਹੈਗਾ ਆਸਟਰੀਆ। ਆਸਟਰੀਆ ਨੂੰ ਸਮਝੌਤੇ ਦੇ ਸਿੱਟੇ ਵਜੋਂ ਕਾਫੀ ਲਾਭ ਹੋਏ। ਇਸ ਤੋਂ ਬੈਲਜੀਅਮ ਦਾ ਪ੍ਰਦੇਸ਼ ਲੈ ਲਿਆ ਗਿਆ। ਉਸਦੇ ਬਦਲੇ ਉਸ ਨੂੰ ਲੋਬਾਰਡੀ, ਵੈਨੇਸ਼ੀਆ ਦੇ ਅਤੇ ਇਲੀਰੀਅਨ ਦੇ ਪ੍ਰਾਂਤ ਜਿਹੜੇ ਹਾਸਿਲ ਹੋਏ ਸਟੇਟ। ਰੂਸ ਤੋਂ ਪੂਰਬੀ ਗਲੇਸ਼ੀਅਰ ਤੇ ਬਵੇਰੀਆ ਤੋਂ ਟੈਰੀਲ ਦੇ ਪ੍ਰਦੇਸ਼ ਵੀ ਲੈ ਕੇ ਆਸਟਰੀਆ ਨੂੰ ਦਿੱਤੇ ਗਏ। ਇਤਿਹਾਸਕਾਰ ਜਾਰਜ ਰੂਦੇ ਲਿਖਦੇ ਨੇ ਕਿ ਇਸ ਸੰਧੀ ਦੇ ਫਲਸਰੂਪ ਆਸਟਰੀਆ ਦੀ ਜਨਸੰਖਿਆ ਵਿੱਚ 45 ਲੱਖ ਦਾ ਵਾਧਾ ਹੋਇਆ ਤੇ ਉੱਤਰੀ ਇਟਲੀ ਦੇ ਵਿੱਚ ਉਹਦਾ ਪ੍ਰਭਾਵ ਵਧਿਆ। ਅੱਗੇ ਹੈਗਾ ਰੂਸ। ਵਿਆਨਾ ਸਮਝੌਤੇ ਦੇ ਅੰਤਰਗਤ ਰੂਸ ਦਾ ਫਿਨਲੈਂਡ ਤੇ ਬਸਰਬੀਆ 'ਤੇ ਅਧਿਕਾਰ ਰਹਿਣ ਦਿੱਤਾ ਗਿਆ। ਉਸਨੇ ਇਹ ਪ੍ਰਦੇਸ਼ ਕ੍ਰਮਵਾਰ ਸਵੀਡਨ ਤੇ ਟਰਕੀ ਤੋਂ ਜਿੱਤੇ ਗਏ।
ਉਸ ਨੂੰ ਵਾਰਸਾ ਦਾ ਪੂਰਾ ਰਾਜ ਪ੍ਰਾਪਤ ਹੋਇਆ। ਇਸ ਦੇ ਇਲਾਵਾ ਉਹਨੂੰ ਪੋਲੈਂਡ ਦਾ ਇੱਕ ਵੱਡਾ ਭਾਗ ਮਿਲਿਆ ਅਤੇ ਉਸਨੇ ਪੋਲੈਂਡ ਦੇ ਇਸ ਭੂ ਭਾਗ ਨੂੰ ਇੱਕ ਰਾਜ ਦਾ ਰੂਪ ਦੇ ਕੇ ਪੋਲੈਂਡ ਵਾਸੀਆਂ ਦੇ ਅਧਿਕਾਰਾਂ ਨੂੰ ਸੁਰੱਖਿਅਤ ਰੱਖਣ ਦਾ ਵਚਨ ਦਿੱਤਾ। ਅੱਗੇ ਹੈਗਾ ਸਪੇਨ ਅਤੇ ਪੁਰਤਗਾਲ। ਇਹਨਾਂ ਦੋਨਾਂ ਦੇਸ਼ਾਂ ਦੇ ਵਿੱਚ ਪੂਰਵਵਰਤੀ ਰਾਜਵੰਸ਼ ਦੁਆਰਾ ਸਥਾਪਿਤ ਹੋਏ। ਸਪੇਨ ਵਿੱਚ ਬੁਰਬੋ ਵੰਸ਼ ਦਾ ਫਰਡੀਨੈਂਡ ਸੱਤਵਾਂ ਰਾਜਗੱਦੀ 'ਤੇ ਬੈਠਿਆ। ਇਹਨਾਂ ਦੇਸ਼ਾਂ ਦੀਆਂ ਸੀਮਾਵਾਂ ਵਿੱਚ ਕਿਸੇ ਤਰ੍ਹਾਂ ਦਾ ਪਰਿਵਰਤਨ ਵੀ ਨਾ ਹੋਇਆ। ਅੱਗੇ ਆਏਗਾ ਸਵਿਟਜ਼ਰਲੈਂਡ। ਸਵਿਟਜ਼ਰਲੈਂਡ ਨੂੰ 22 ਜ਼ਿਲ੍ਹਿਆਂ ਦਾ ਇੱਕ ਢਿੱਲਾ ਜਿਹਾ ਸੰਘ ਦੀ ਸਵੀਕਾਰ ਕਰ ਲਿਆ ਗਿਆ ਅਤੇ ਇਸ ਦੀ ਨਿਰਪੱਖਤਾ ਨੂੰ ਵੀ ਮਾਨਤਾ ਦਿੱਤੀ ਗਈ। ਪੋਲੈਂਡ ਇਹਦੇ ਤਿੰਨ ਟੁਕੜੇ ਕਰਕੇ ਤਿੰਨ ਰਾਸ਼ਟਰਾਂ ਰੂਸ, ਪ੍ਰਸ਼ੀਆ, ਆਸਟਰੀਆ ਵਿੱਚ ਵੰਡ ਦਿੱਤਾ। ਪੋਲੈਂਡ ਦਾ ਪ੍ਰਮੁੱਖ ਭਾਗ ਰੂਸ ਦੇ ਹੱਥ ਆ ਗਿਆ। ਅੱਗੇ ਹੈਗਾ ਸਵੀਡਨ। ਸਵੀਡਨ ਨੂੰ ਨਾਰਵੇ ਦਾ ਪ੍ਰਦੇਸ਼ ਡੈਨਮਾਰਕ ਤੋਂ ਲੈ ਕੇ ਦਿੱਤਾ ਗਿਆ। ਪਹਿਲਾਂ ਤਾਂ ਇਸ ਲਈ ਉਸ ਨੂੰ ਫਿਨਲੈਂਡ ਦਾ ਪ੍ਰਦੇਸ਼ ਲੈ ਕੇ ਰੂਸ ਨੂੰ ਦਿੱਤਾ ਗਿਆ। ਦੂਜਾ, ਡੈਨਮਾਰਕ ਨੂੰ, ਜਿਸ ਨੇ ਨਪੋਲੀਅਨ ਸਾਥ ਦਿੱਤਾ ਸੀ, ਦੰਡ ਵੀ ਦੇਣਾ ਸੀ। ਬ੍ਰਿਟੇਨ, ਇੰਗਲੈਂਡ ਨੂੰ ਹੋਰ ਜੇਤੂ ਸ਼ਕਤੀਆਂ ਦੀ ਤਰ੍ਹਾਂ ਸਮਝੌਤੇ ਦੇ ਫਲਸਰੂਪ ਲਾਭ ਹੋਏ। ਇਹ ਲਾਭ ਸੀ ਯੂਰਪ ਵਿੱਚ ਹੈਲੋਗੋਲੈਂਡ, ਮਾਲਟਾ, ਆਇਓਨੀਆ ਦੀਪ ਸਮੂਹ ਤੇ ਹੈਨੋਵਰ ਦਾ ਰਾਜ। ਸੈਕਿੰਡ ਹੈਗਾ ਅਮੈਰੀਕਾ ਵਿੱਚ ਸੈਂਟ ਲੂਸੀਆ, ਟੋਬੇਗੋ, ਟ੍ਰਿਨੀਡਾਡ, ਹਾਂਡੂਰਸ ਤੇ ਗਾਇਨਾ। ਥਰਡ, ਅਫਰੀਕਾ ਤੇ ਹਿੰਦ ਮਹਾਸਾਗਰ ਵਿੱਚ ਲੰਕਾ, ਮਰੀਸ਼ਸ ਅਤੇ ਕੇਪ ਕਾਲੋਨੀ ਦੇ ਰਾਜ। ਇਹਨਾਂ ਸਭ ਦੇ ਸਿੱਟੇ ਵਜੋਂ ਇੰਗਲੈਂਡ ਸਭ ਤੋਂ ਸ੍ਰੇਸ਼ਟ ਬਸਤੀਵਾਦੀ ਸ਼ਕਤੀ ਬਣ ਗਿਆ। ਕੁਝ ਹੋਰ ਕੰਮ, ਹਾਂਜੀ, ਸਭ ਤੋਂ ਪਹਿਲਾਂ ਇਸਨੇ ਦਾਸਾਂ ਦੇ ਵਪਾਰ ਨੂੰ ਗੈਰ ਕਾਨੂੰਨੀ ਘੋਸ਼ਿਤ ਕੀਤਾ। ਦੂਜਾ, ਇਸਨੇ ਯੂਰਪ ਦੇ ਰਾਜਾਂ ਦੇ ਲਈ ਇੱਕ ਅੰਤਰਰਾਸ਼ਟਰੀ ਵਿਧਾਨ ਬਣਾਇਆ। ਇਸ ਵਿਧਾਨ ਦੁਆਰਾ ਇਹ ਤੈਅ ਕੀਤਾ ਗਿਆ ਕਿ ਯੂਰਪੀ ਸਾਗਰਾਂ ਅਤੇ ਨਦੀਆਂ ਵਿੱਚ ਸਾਰੇ ਦੇਸ਼ਾਂ ਦੇ ਜਹਾਜ਼ਾਂ ਨੂੰ ਆਉਣ ਜਾਣ ਦੀ ਸਹੂਲਤ ਹੋਊਗੀ। ਇਸ ਨਾਲ ਅੰਤਰਰਾਸ਼ਟਰੀ ਵਪਾਰ ਨੂੰ ਉਤਸ਼ਾਹ ਮਿਲਿਆ। ਤੀਜਾ, ਇਸ ਨੇ ਯੂਰਪ ਵਿੱਚ ਭਵਿੱਖ ਵਿੱਚ ਸ਼ਾਂਤੀ ਵਿਵਸਥਾ ਨੂੰ ਬਣਾਏ ਰੱਖਣ ਦੇ ਉਦੇਸ਼ ਨਾਲ ਯੂਰਪ ਸੰਘ ਦੀ ਸਥਾਪਨਾ ਕੀਤੀ। ਸੰਧੀ ਦਾ ਮਹੱਤਵ: ਵਿਆਨਾ ਦੀ ਸੰਧੀ ਨਾਲ ਨਿਰਸੰਦੇਹ ਇੱਕ ਨਵੇਂ ਯੁੱਗ ਦੀ ਸ਼ੁਰੂਆਤ ਹੋਈ। ਇਸ ਸੰਧੀ ਦਾ ਸਭ ਤੋਂ ਪਹਿਲਾਂ ਸਿੱਟਾ ਇਹ ਨਿਕਲਿਆ ਕਿ ਫਰਾਂਸ ਦੀ ਸ਼ਕਤੀ ਤੇ ਪ੍ਰਭਾਵ ਦੇ ਵਿੱਚ ਕਮੀ ਹੋਈ। ਇਹ ਸੰਧੀ ਦੁਆਰਾ ਯੂਰਪ ਦੇ ਵਿੱਚ ਮੈਟਰਨਿਖ ਦਾ ਦਬਦਬਾ ਵੱਧ ਗਿਆ ਤੇ ਉਹ ਇਸ ਸੰਮੇਲਨ ਦਾ ਪ੍ਰਧਾਨ ਸੀ ਤੇ ਉਸਨੇ ਇਸ ਸੰਧੀ ਦੇ ਬਹੁਤ ਸਾਰੀਆਂ ਸ਼ਰਤਾਂ ਨੂੰ ਆਪਣੇ ਅਨੁਸਾਰ ਲਾਗੂ ਕੀਤੀਆਂ। ਵਿਆਨਾ ਸੰਧੀ ਦੇ ਸਿੱਟੇ ਵਜੋਂ ਰੂਸ ਦੇ ਪ੍ਰਭਾਵ ਦੇ ਵਿੱਚ ਵੀ ਵਾਧਾ ਹੋਇਆ। ਉਸ ਨੂੰ ਪੋਲੈਂਡ ਤੇ ਫਿਨਲੈਂਡ ਦੇ ਪ੍ਰਦੇਸ਼ ਇਲਾਕੇ ਪ੍ਰਾਪਤ ਹੋਏ ਪ੍ਰਸਿੱਧ, ਤੇ ਸੰਧੀ ਦੇ ਸਿੱਟੇ ਵਜੋਂ ਆਸਟਰੀਆ ਦੇ ਕੇਂਦਰੀ ਯੂਰਪ ਤੇ ਪ੍ਰਸ਼ੀਆ ਦਾ ਜਰਮਨੀ ਵਿੱਚ ਪ੍ਰਭਾਵ ਵਧਿਆ। ਸਿੱਟੇ ਵਜੋਂ ਇੰਗਲੈਂਡ ਸੰਸਾਰ ਦੀ ਸਭ ਤੋਂ ਵੱਡੀ ਬਸਤੀਵਾਦੀ ਸ਼ਕਤੀ ਬਣ ਗਿਆ। ਇਸ ਸੰਧੀ ਦਾ ਸਭ ਤੋਂ ਮਹੱਤਵਪੂਰਨ ਸਿੱਟਾ ਇਹ ਨਿਕਲਿਆ ਕਿ ਇਸ ਨਾਲ ਇਟਲੀ ਤੇ ਜਰਮਨੀ ਦੇ ਏਕੀਕਰਨ ਦਾ ਰਸਤਾ ਸਾਫ਼ ਹੋ ਗਿਆ। ਅੱਗੇ ਆਲੋਚਨਾਤਮਕ ਮੁੱਲਾਂਕਣ, ਹਾਂਜੀ, ਇਹਨੂੰ ਤੁਸੀਂ ਰੀਡ ਕਰ ਲੈਣਾ। ਸਮਝੌਤੇ ਦੇ ਪੱਖ ਦੇ ਵਿਰੁੱਧ, ਪੱਖ ਦੇ ਵਿੱਚ ਤਰਕ ਕੀ ਹੈ, ਵਿਰੁੱਧ ਦੇ ਵਿੱਚ ਕੀ ਹੈ, ਠੀਕ ਹੈ। ਹਾਂਜੀ, ਇਹ ਸੀ ਤੁਹਾਡਾ ਟੌਪਿਕ ਵਿਆਨਾ ਕਾਂਗਰਸ ਵਾਲਾ। I hope ਤੁਹਾਨੂੰ ਸਮਝ ਲੱਗ ਗਿਆ ਹੋਣਾ, ਠੀਕ ਹੈ। Thanks.